ਇਹ ਠੰਡਾ, ਗਰਮੀ 'ਚ ਹੀ ਮਰ ਗਏ ਆ ਕਿਤੇ। ਪਤਾ ਨਹੀਂ ਕਿਵੇਂ ਵੇਖਾਂ ਸਹੀ। ਹਾਏ, ਜਾ ਕੇ ਏਸੀ 'ਚ ਬਈਏ ਘੜੀ, ਗਰਮੀ ਬੜੀ।
ਆਇਆ ਉਹ ਕਿੱਧਰੋਂ ਆ ਗਈ ਹੈ? ਦੁਪਹਿਰ ਇੰਨੀ ਲੱਗੀ, ਨਾਲ ਹੀ ਕੁੜੀ ਤੋਂ ਹੀ ਆਉਣ ਡਈ।
ਹਾਂ ਮੰਮੀ, ਬੈਗ ਵੀ ਕਿੱਡਾ ਵੱਡਾ ਫੜਿਆ ਈ।
ਰਹੂਗੀ ਮਹੀਨਾ ਹੁਣ ਕਿ?
ਰਾਤੀ ਖਬਰ ਤੇ ਆਉਣ ਡਈ ਛੁੱਟੀਆਂ ਵੱਧ ਗਈਆਂ, ਮੈਂ ਤਾਂ ਤਾਂ ਹੀ ਆ ਗਈ ਹੋਣੀ ਆ।
ਆਹੋ, ਨਾ ਪੁੱਛਦੀ ਨਾ ਗਿੱਛਦੀ ਤੇ ਤੁਰ ਪੈਂਦੀ।
ਉਹ ਗਰਮੀ 'ਚ ਤੇ ਆਪਣੀਆਂ ਨੀ ਪੱਕਦੀਆਂ ਹੈਗੀਆਂ।
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਨੀ, ਸਤਿ ਸ਼੍ਰੀ ਅਕਾਲ।
ਮੰਮੀ, ਸਤਿ ਸ਼੍ਰੀ ਅਕਾਲ। ਹੋਰ ਭਾਬੀ, ਠੀਕ ਠਾਕ?
ਹਾਂ ਠੀਕ ਆ, ਬਹਿ ਜਾਓ।
ਜਾ ਅੰਦਰ ਚਲ ਜਾ, ਚਲਾ ਲਾ ਪੱਖਾ ਉੱਤੇ। ਹੋਰ ਭਾਬੀ, ਵੀਰ ਦਾ ਆਇਆ ਫੋਨ?
ਆਹੋ ਆਇਆ ਸੀ।
ਪਾਣੀ ਤੇ ਆਈ ਹਾਂ ਭਾਬੀ। ਹੋਰ ਮੰਮੀ, ਠੀਕ ਠਾਕ?
ਠੀਕ ਆ, ਤੇ ਇੰਨੀ ਗਰਮੀ 'ਚ ਤੂੰ ਆਈ ਆ?
ਮੰਮੀ, ਮੈਂ ਜਦੋਂ ਤੁਰੀ ਸੀ ਉਦੋਂ ਤੇ ਉਦਾਂ ਠੰਡਾ ਸੀਗਾ। ਮੈਂ ਤੇ ਆਪਣੇ ਨਾਲ ਟਾਈਮ ਨਾਲ ਹੀ ਤੁਰ ਪਈ ਹਾਂ ਵੀ ਟਾਈਮ ਟਾਈਮ ਨਾਲ ਪਹੁੰਚ ਜਾਣਾ, ਤੇ ਤੈਨੂੰ ਪਤਾ ਹੁਣ ਬੱਸਾਂ ਬੜੀਆਂ ਬਦਲਣੀਆਂ ਪੈਂਦੀਆਂ ਵਾ, ਤਿੰਨ ਬੱਸਾਂ ਬਦਲਣੀਆਂ ਪੈਂਦੀਆਂ, ਤੇ ਸ਼ਹਿਰੋਂ ਮੈਨੂੰ ਬੱਸ ਹੀ ਨਹੀਂ ਮਿਲੀ ਸ਼੍ਰੀ ਹਰਗੋਬਿੰਦਪੁਰ।
ਤੇ ਕੀ ਲੋੜ ਇੰਨੀ ਗਰਮੀ 'ਚ ਆਉਣ ਦੀ?
ਮੰਮੀ, ਮੈਂ ਤੇ ਓਦਾਂ ਕੁੜੀ ਨੂੰ ਕਿਹਾ ਸੀ ਕਿ ਹੁਣ ਤੇ ਤੇਰੀਆਂ ਥੋੜੀਆਂ ਹੀ ਛੁੱਟੀਆਂ ਰਹਿ ਗਈਆਂ ਵਾ ਤੇ ਤੂੰ ਰਹਿਣ ਦੇ। ਕਹਿੰਦੀ ਮੈਂ ਜਾਣਾ ਜਾਣਾ, ਸਾਰੇ ਆਏ ਨਾਨਕੇ, ਸਾਰੇ ਨਾਨਕੇ ਆਏ, ਮੈਂ ਵੀ ਜਾਣਾ ਵਾ, ਆਪਾਂ ਵੀ ਨਾਨਕੇ ਚੱਲੀਏ। ਤੇ ਮੈਂ ਫਿਰ ਮੈਂ ਕਿਹਾ ਚੱਲ ਚੱਲ ਜਾਂਦੇ ਆ।
ਚਲੋ ਤਾਂ ਹੁਣ ਦਾ ਡਰ ਨਹੀਂ ਆ, ਪਰ ਇੰਨੀ ਗਰਮੀ 'ਚ ਕੀ ਲੋੜ ਹੈ?
ਭਾਬੀ, ਉਹ ਠੰਡਾ ਪਾਣੀ ਨਹੀਂ ਹੈਗਾ?
ਨਹੀਂ, ਠੰਡਾ ਪਾਣੀ ਨਹੀਂ ਹੈਗਾ, ਬੱਤੀ ਤੁਹਾਡੇ ਪਰਸੋਂ ਦੀ ਖਰਾਬ ਹੋਈ ਆ, ਤੁਹਾਡੇ ਅੱਗੇ ਅੱਗੇ ਆਈ ਆ।
ਅੱਛਾ।
ਤੇ ਕੁੜੀ ਨੂੰ ਤੂੰ ਚੱਪਲਾਂ 'ਚ ਹੀ ਲੈਂਦਾ।
ਭਾਬੀ, ਮੈਂ ਕਿਹਾ ਸੀ ਸੈਂਡਲ ਪਾ ਲਾ, ਤੇ ਕਹਿੰਦੀ ਨਹੀਂ ਮੈਂ ਮੰਮਾ ਸੈਂਡਲ ਨਹੀਂ ਪਾਉਣੇ, ਮੈਨੂੰ ਚੁੱਭਦੇ ਆ। ਫਿਰ ਆਪੇ ਪਾ ਲਿਆ। ਮੈਂ ਤੇ ਜਿੱਦ ਕਰ ਕੇ ਕਿਹਾ ਸੀ ਸੈਂਡਲ ਪਾ ਲਾ, ਤੇ ਜਿੱਦ ਕਰਦੀ ਸੀ ਮੈਂ ਪਾਉਣੀਆਂ ਹੀ ਚੱਪਲਾਂ ਵਾ।
ਛੁੱਟੀਆਂ ਵੱਧ ਗਈਆਂ ਲੱਗਦਾ।
ਨਹੀਂ ਭਾਬੀ, ਛੁੱਟੀਆਂ ਦਾ ਤੇ ਸਾਨੂੰ ਪਤਾ ਨਹੀਂ, ਪਰ ਇਹਨੂੰ ਪਈਆਂ ਹੀ ਦਸ ਪੰਦਰਾਂ ਤਰੀਕ ਤੱਕ ਹੀ ਗੀਆਂ।
ਅੱਛਾ, ਨਨਾਣ ਆਈ ਤੇਰੀ?
ਛੋਟਿਆਂ ਨੂੰ ਪਈਆਂ ਵਾ ਪੰਦਰਾਂ ਤੱਕ ਤੇ ਵੱਡਿਆਂ ਨੂੰ ਇਹਨਾਂ ਦੇ ਸਕੂਲ ਦਸ ਤੱਕ ਪਈਆਂ ਵਾਂ।
ਨਨਾਣ ਵੀ ਆਈ ਤੇਰੀ?
ਹਾਂਜੀ ਆਈ, ਤਾਂ ਹੀ ਤੇ ਇਹ ਜਿੱਦ ਕਰਦੀ ਸੀ ਵੀ ਉਹ ਜੱਪ ਹੁਣੀ ਆਏ ਆ ਨਾਨਕੇ ਤੇ ਆਪਾਂ ਵੀ ਜਾਣਾ ਵਾ, ਆਪਾਂ ਵੀ ਚੱਲੀਏ ਮਾਮੇ ਪਿੰਡ।
ਤੇ ਤੂੰ ਸ਼ਦੈਣੇ ਉਹਨੂੰ ਛੱਡ ਕੇ ਤੇ ਆ ਗਈ ਆ, ਉਹਨੇ ਕਹਿਣਾ ਮੈਂ ਆਈ ਆ ਤੇ ਭਾਬੀ ਚੱਲ ਗਈ ਆ।
ਹਾਂ।
ਨਹੀਂ, ਓਦਾਂ ਤੇ ਉਹ ਮੈਨੂੰ ਆਪ ਹੀ ਕਹਿੰਦੇ ਸੀ ਕਿ ਚੱਲ ਚੱਲ ਜਾ, ਤੂੰ ਵੀ ਜਾਣਾ, ਤੇ ਉਹ ਤੇ ਕਿੰਨੇ ਦਿਨਾਂ ਦੇ ਕਹਿਣ ਡੇ ਸੀਗੇ ਜਾ ਤੂੰ ਵੀ ਚਾਰ ਦਿਨ ਰਹਿ, ਤੇ ਮੈਂ ਕਿਹਾ ਨਹੀਂ ਗਰਮੀ ਬੜੀ ਆ, ਤੇ ਮੈਂ ਪ੍ਰਭਲੀਨ ਦੇ ਕਰਕੇ ਆ ਗਈ, ਇਹ ਕਹੀ ਜਾਂਦੀ ਚੱਲੀਏ ਚੱਲੀਏ।
ਉਹ ਵੀ ਵਿਚਾਰੀ ਹੁਣ ਅਗਲੀ ਸ਼ਹਿਰ 'ਚ ਰਹਿੰਦੀ ਆ ਤੇ ਤਾਂ ਕਰਕੇ ਆ ਗਈ ਪਿੰਡ ਰਹਿਣ। ਉਹ ਵਿਚਾਰੀ ਆਂਦੀ ਨੀ ਮੈਂ ਜਾ ਕੇ ਪੱਕੀਆਂ ਖਾਊਂਗੀ, ਤੂੰ ਇੱਥੇ ਆ ਗਈ ਆਂ।
ਮੈਂ ਤੇ ਓਦਾਂ ਉਹਨੂੰ ਬਥੇਰਾ ਕਿਹਾ ਸੀਗਾ ਕਿ ਮੈਂ ਰਹਿਣ ਦਿੰਨੀ ਆ, ਪਰ ਉਹ ਕਹਿੰਦੀ ਚੱਲ ਜਾ ਭਾਬੀ, ਤੇ ਮੰਮੀ ਵੀ ਕਹਿੰਦੇ ਜੇ ਚੱਲ ਜਾ, ਹੁਣ ਤੇ ਆਈ ਹੈ ਗੁਰਪ੍ਰੀਤ।
ਹੋਰ ਮੰਮੀ, ਸਿਹਤ ਠੀਕ ਆ ਤੁਹਾਡੀ?
ਹੂੰ, ਠੀਕ ਹੈ।
ਡੈਡੀ?
ਉਹ ਵੀ ਇੱਥੇ ਹੋਣਾ ਕਿਤੇ।
ਤੇ ਰਹੇਗੀ ਫਿਰ ਹੁਣ?
ਤੇ ਲਾ ਹਾਂਜੀ, ਰਹੂੰਗੀ।
ਅੱਛਾ।
ਤੇ ਲਵਪ੍ਰੀਤ ਨਹੀਂ ਦਿਖਣ ਦੀ?
ਉਹ ਵੀ ਇੱਥੇ ਹੀ ਆ ਨੇ ਮੁੰਡਾ ਸੁੱਤੀ ਹੈ।
ਉਹ ਵੀ ਅੰਦਰ ਹੀ ਸੁੱਤੀ ਆ।
ਅੱਛਾ
ਪਰਸੋਂ ਦੇ ਚੰਗੀ ਤਰ੍ਹਾਂ ਸੌਂ ਕੇ ਤੇ ਵੇਖਿਆ, ਬੱਤੀ ਨਹੀਂ ਆਈ ਤੇ ਹੁਣ ਸੁੱਤੀ ਆ।
ਅੱਛਾ ਅੱਛਾ।
ਹਾਂ।
ਹੋਰ ਸੁਣਾਓ, ਤੁਹਾਡੇ ਪਿੰਡ ਠੀਕ ਠਾਕ ਸਾਰੇ?
ਹਾਂ, ਠੀਕ ਨੇ ਸਾਰੇ, ਠੀਕ ਆ।
ਤੁਸੀਂ ਨਹੀਂ ਗਏ ਪਿੰਡ?
ਅਰੇ ਗਰਮੀਆਂ 'ਚ ਤੇ ਆਪਣੀਆਂ ਰੋਟੀਆਂ ਮਸਾਂ ਪੱਕਦੀਆਂ ਤੇ ਅਗਲਿਆਂ ਨੂੰ ਜਾ ਕੇ ਜ਼ਰੂਰ ਖੇਚਲ ਦੇਣੀ ਆ। ਆਪਣੇ ਘਰ ਹੀ ਚੰਗਾ ਏ। ਚੱਲ ਲਿਆ ਫਿਰ ਗਲਾਸ ਰੱਖ ਦੇ, ਰੱਬ ਨਾਲ ਕੇ ਲਾਤੀ ਨਾ ਕਿਤੇ ਮਾਰ ਦੇ, ਮੇਰੇ ਕੱਲ ਲਿਆਂਦੇ ਨਵੇਂ ਭੈਣਾ। ਮੰਮੀ, ਤੁਸੀਂ ਵੀ ਘੜੀ ਪੈ ਜਾਓ ਲੰਮੇ, ਕੱਲ ਦੇ ਵੀ ਨੀ ਸੁੱਤੇ ਨਾ ਪਰਸੋਂ ਦੇ।
ਹਾਏ, ਆਪ ਅੰਦਰ ਚਲ ਗਈਆਂ ਵਾਂ, ਮੈਨੂੰ ਕਿਹਾ ਹੀ ਨਹੀਂ ਕਿ ਤੂੰ ਵੀ ਆ ਜਾ। ਨਾ ਕੋਈ ਚਾਹ ਨਾ ਕੋਈ ਪਾਣੀ। ਮੈਨੂੰ ਤੇ ਭੁੱਖ ਵੀ ਲੱਗੀ ਹੈ, ਮੈਂ ਤੇ ਸਵੇਰੇ ਸਵਖਤੇ ਦੀ ਤੁਰੀ ਆ। ਹਾਏ ਰੱਬਾ, ਹੁਣ ਕੀ ਕਰਾਂ? ਚੱਲ ਕੋਈ ਨਹੀਂ, ਫਿਰ ਰਾਤ ਨੂੰ ਹੀ ਖਾ ਲੂੰਗੀ। ਅੰਦਰ ਕੀ ਜਾਣਾ, ਮੈਨੂੰ ਕਿਹੜਾ ਕਿਹਾ ਮੈਂ ਮੈਂ ਨਾ ਵੇਖਦੀ ਡੈਡੀ ਤੇ ਨਹੀਂ, ਡੈਡੀ ਨਾਲ ਚਾਰ ਗੱਲਾਂ ਕਰਦੀ ਆ।
ਮਾਸੀ, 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 ਮਾਸੀ।
ਤੁਸੀਂ ਕਿਹਦੇ ਨਾਲ ਆਈ, ਕਿਹਦੇ ਨਾਲ ਆਈ ਹੈ?
ਮੰਮਾ ਨਾਲ ਆਈ ਹਾਂ।
ਮੰਮਾ ਤੈਨੂੰ ਚੈਨ ਨੀ ਦੇਣ, ਦੁਪਹਿਰੇ ਤੂੰ ਹੀ ਆਈ।
ਤੇ ਅੱਜ ਖੇਡੀਏ।
ਚੱਲ ਜਾ ਬਾਹਰ, ਦਫਾ ਹੋ ਜਾ ਕੇ, ਮੈਂ ਸੋਣਾ ਘੜੀ। ਇਹਦੇ ਨਾਲ ਨੀਂਦ ਖਰਾਬ ਕਰ ਦੇਣੀ। ਕਿੱਥੋਂ ਆ ਗਈਆਂ? ਅੱਧੀ ਦੁਪਹਿਰ ਘੜੀ ਸੋਣਾ ਹੈਗਾ, ਹੁਣ ਇਹਨਾਂ ਨੇ ਸੌਣ ਵੀ ਨਹੀਂ ਦੇਣਾ।
ਮੰਮਾ, ਮੰਮਾ, ਮਾਸੀ ਮੈਨੂੰ ਅਮ, ਕਮਰੇ 'ਚ, ਏਸੀ ਵਾਲੇ ਕਮਰੇ 'ਚ ਨਹੀਂ ਬਹਿਣ ਦਿੰਦੀ।
ਕਿਉਂ, ਕੀ ਕਹਿਣ ਡਈ ਮੇਰੇ ਪੁੱਤ ਨੂੰ? ਚੱਲ ਆ ਜਾ, ਕੋਈ ਨਹੀਂ ਪੁੱਤ, ਤੂੰ ਇੱਥੇ ਪੱਖਾ ਚਲਾ ਕੇ ਖੇਡ ਲੈ ਚੰਗਾ। ਕੋਈ ਨਹੀਂ, ਨਹੀਂ ਬਹਿਣ ਦੇਣ ਦੇ ਤੇ। ਹਾਏ, ਹੁਣ ਤੇ ਮੇਰੀ ਬਸ ਬਸ ਹੋ ਗਈ ਆ। ਵੇਖਾਂ ਭਲਾ ਕੁਛ ਹੈਗਾ ਖਾਣ ਨੂੰ। ਪਹਿਲਾਂ ਫਰਿੱਜ 'ਚ ਨਾ ਵੇਖਾਂ, ਚੱਲ ਉੱਥੇ ਵੇਖਦੀ ਆ ਕੁਛ। ਸਬਜ਼ੀ ਤੇ ਜੇ ਉਹਨਾਂ ਬਣਾਉਣ ਵਾਲੀ ਰੱਖੀ ਆ। ਹਾਏ, ਕੁਛ ਵੀ ਨਹੀਂ ਹੈਗਾ ਲੱਗਦਾ, ਰੋਟੀ ਵੀ ਨਹੀਂ ਹੈਗੀ। ਚੱਲ ਕੋਈ ਨਹੀਂ, ਭਾਬੀ ਨੂੰ ਕੋਈ ਨਹੀਂ, ਵੇਖਦੀ ਆ ਕਹਿ ਕੇ, ਜੇ ਮੰਨ ਜਾਣਗੇ ਤੇ। ਲੈ, ਲਵਪ੍ਰੀਤ ਵੀ ਸੁੱਤੀ ਆ ਲੱਗੇ। ਭਾਬੀ, ਭਾਬੀ, ਲਵਪ੍ਰੀਤ ਠੀਕ ਆ? ਭਾਬੀ, ਮੈਨੂੰ ਭੁੱਖ ਲੱਗੀ ਸੀ, ਚਾਹ ਬਣਾ ਦਿੰਦੇ ਤੇ।
ਨਹੀਂ ਭੈਣਾ, ਅਸੀਂ ਤਾਂ ਅੱਗੇ ਦੋ ਦਿਨ ਹੋ ਗਏ ਨੀ ਸੁੱਤੇ ਤੇ ਟਾਈਮ ਵੇਖ ਕੋਈ ਤੇਰਾ ਚਾਹ ਦਾ ਟਾਈਮ ਆ? ਚਾਹ ਬਣਨੀ ਚਾਰ ਵਜੇ ਤੇ ਉਦੋਂ ਪੀ ਲਈ, ਠੀਕ ਆ? ਸੌਣ ਦੇ ਘੜੀ ਭੈਣਾ ਜੇ ਆ ਹੀ ਗਈ ਆ ਤੇ।
ਮੈਂ ਵੈਸੇ ਮੈਂ ਤੇ ਕਹਿਣ ਡਈ ਚੱਲ ਜੇ ਚਾਹ ਬਣਾ ਦਿੰਦੇ, ਮੈਂ ਨਾਲ ਹੀ ਰੋਟੀ ਖਾ ਲੈਂਦੀ। ਭੁੱਖ ਬੜੀ ਲੱਗੀ ਤੇ ਕੋਈ ਹਾਲ
ਤੇ ਤੂੰ ਘਰੋਂ ਨੀ ਰੋਟੀ ਖਾ ਕੇ ਆਈ?
ਟਾਈਮ ਨਾਲ ਤੁਰ ਪਈ ਹਨਾ, ਤਾਂ ਕਰਕੇ।
ਹਾਏ ਹਾਏ, ਇੰਨਾ ਵੀ ਕਦਾ ਟਾਈਮ ਨਾਲ ਤੁਰ ਪਈ, ਤੂੰ ਕੁੜੀ ਵੀ ਭੁੱਖੀ ਲੈ ਆਈ ਆ।
ਚੱਲ ਕੋਈ ਨਹੀਂ ਭਾਬੀ, ਮੈਂ- ਤੁਸੀਂ ਸੌਂ ਜਾਓ।
ਚਾਰ ਵਜੇ ਬਣਨੀ ਚਾਹ, ਉਦੋਂ ਪੀ ਲਈ।
ਕੋਈ ਨਹੀਂ, ਤੁਸੀਂ ਸੌਂ ਜਾਓ।
ਗਰਮੀ 'ਚ ਕਿਤੇ ਆਪਣੀਆਂ ਨਹੀਂ ਪੱਕਦੀਆਂ ਤੇ ਏਡੀ ਆਈ ਭਾਬੀ ਨੂੰ ਕਹਿਣ ਰੋਟੀ ਪਕਾ ਲਾ।
ਹਾਂਜੀ, ਵੀ ਕੁੜੀ ਸਿਰ ਖਾਣਾ ਦੀ ਹੁਣ ਆਪ ਆਉਂਦੀ।
ਆਹ।
ਅੱਜ ਜੇ ਤੂੰ ਹੁੰਦੀ ਤੇ ਤੂੰ ਮੇਰਾ ਕਿੰਨਾ ਆਈ ਦਾ ਚਾਅ ਕਰਦੀ। ਤੂੰ ਮੇਰੇ ਨਾਲ ਏਦਾਂ ਉਪਰਿਆਂ ਵਾਂਗ ਹੀ ਕਰਦੀ ਅੱਜ। ਤੈਨੂੰ ਦੋਹਤੀ ਦਾ ਕਿੰਨਾ ਚਾਅ ਹੋਣਾ ਸੀ ਅੱਜ। ਤੂੰ ਤੇ ਮੈਨੂੰ ਫੁੱਲਾਂ ਵਾਂਗੂ ਰੱਖਿਆ ਸੀ, ਪਰ ਤੂੰ ਮੈਨੂੰ ਕਿਉਂ ਛੱਡ ਕੇ ਚਲ ਗਈ? ਤੇ ਡੈਡੀ ਨੇ ਵੀ ਕੁਝ ਨਹੀਂ ਸੋਚਿਆ, ਲੋਕਾਂ ਦੀ ਚੁੱਕਣਾ ਚ ਆ ਕੇ ਤੇ ਦੂਜਾ ਵਿਆਹ ਕਰਾ ਲਿਆ। ਕੀ ਹੀ ਜੇ ਨਾ ਵਿਆਹ ਕਰਾਉਂਦਾ ਤੇ ਸਾਡੀ ਤੇ ਜ਼ਿੰਦਗੀ ਬਰਬਾਦ ਕਰਤੀ ਨਾ। ਨਾ ਸਾਨੂੰ ਪੁੱਛਦੀਆਂ ਵਾ, ਓਪਰਿਆਂ ਵਾਂਗ ਆਈਦਾ ਵਾ। ਕੀ ਕਰ ਲੈਣਾ ਫਿਰ ਮਾਂ, ਹੁਣ ਰਹਿੰਦੀ ਜ਼ਿੰਦਗੀ ਤੇ ਇਦਾਂ ਹੀ ਕੱਢਾਂਗੇ। ਐਵੇਂ ਨਹੀਂ ਲੋਕੀ ਕਹਿੰਦੇ ਕਿ ਮਤਰਈਆਂ ਮਤਰਈਆਂ ਹੀ ਹੁੰਦੀਆਂ ਵਾ। ਮੈਂ ਤੇ ਕੁੜੀ ਦੇ ਮੂੰਹ ਨੂੰ ਮਾਂ ਆ ਜੰਨੀ ਆ। ਉਹੀ ਕਹਿੰਦੀ ਸੀ ਜਾਣਾ ਵਾ, ਉਹਨੇ ਜਿੱਦ ਕੀਤੀ ਸੀ। ਮੈਂ ਤੇ ਕਦੀ ਵੀ ਨਾ ਆਉਂਦੀ ਇੱਥੇ। ਰੱਬਾ, ਤੂੰ ਹਾਂ ਮੇਰੇ ਨਾਲ ਏਦਾਂ ਕਿਉਂ ਕੀਤਾ?
ਓਏ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹੋ ਜੋ ਵਕਤ ਤੂੰ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਐ ਤਾਰੇ ਕਿੰਨੇ ਸਾਰੇ ਆ। ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰਿਆ, ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਐ ਤਾਰੇ ਕਿੰਨੇ ਸਾਰੇ ਆ। ਤੇਰਿਆਂ ਹੱਥਾਂ ਦੀ ਚੂਰੀ ਖਾਣ ਨੂੰ ਤਰਸ ਗਏ, ਸ਼ੋਲ ਤੇਰਾ ਮੇਰੇ ਉੱਤੇ ਓੜ੍ਹਨਾ ਏ ਮੈਂ। ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ।
ਹਾਏ ਹੁਣ ਤੇ।
ਮੰਮੀ ਦਾ ਫੋਨ। ਹੈਲੋ ਹੈਲੋ, ਆਵਾਜ਼ ਨਹੀਂ ਆਉਣ ਡਈ?
ਹੈਲੋ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਆ, ਤੁਸੀਂ ਸੁਣਾਓ?
ਹਾਂਜੀ ਠੀਕ ਆ। ਕੀ ਗੱਲ ਹੋ ਗੁੱਸੇ ਜਿਹੇ ਲੱਗਣ ਡਈ ਆ?
ਗੁੱਸੇ 'ਚ ਕੀ ਲੱਗਣਾ ਮੰਮੀ, ਓਦਾਂ ਹੀ ਗਰਮੀ ਬੜੀ ਆ।
ਹਾਏ, ਗਰਮੀ ਤੇ ਹੈਗੀ ਆ, ਕੋਈ ਗੱਲ ਹੋਈ ਆ?
ਗੱਲ ਕੀ ਹੋਣੀ ਆ ਮੰਮੀ, ਉਹ ਵੀ ਸਰਦਾਰ ਜੀ ਆ ਕੇ ਬੈਠੀ ਇੰਨੀ ਗਰਮੀ 'ਚ।
ਕੌਣ ਆ?
ਆਹੋ ਨਨਾਣ ਕੇ, ਹੋਰ ਕੌਣ, ਇੱਕ ਹੀ ਆ।
ਸਹੀ ਆ।
ਆਹ ਤੇ ਹੋਰ।
ਫਿਰ ਕੀ ਕਰਤਾ ਇਹ ਤਾਂ ਹੁਣ ਇੱਥੇ ਆਉਣਾ।
ਹਾਏ ਹਾਏ ਮੰਮੀ, ਗਰਮੀ ਪਤਾ ਕਿੰਨੀ ਆ, ਗਰਮੀ 'ਚ ਤੇ ਮੇਰੇ ਕੋਲ ਆਪਣੀਆਂ ਨੀ ਰੋਟੀਆਂ ਪੱਕਦੀਆਂ ਤੇ ਉਹਦੀਆਂ ਕਿੱਥੇ ਪਕਾਵਾਂ, ਨਾਲ ਕੁੜੀ ਲੈ ਆਈ ਆ, ਕੁੜੀ ਵੀ ਨੀ ਕਿਤੇ ਦਾਦੀ ਕੋਲ ਰਹਿ ਕੇ ਖੁਸ਼।
ਤੇ ਪੁੱਤ ਮਹਿਮਾਨ ਹੀ ਆਉਣਾ ਸੀ।
ਮੰਮੀ ਤੁਸੀਂ ਬੜੀ ਸਾਈਡ ਲੈਣ ਡੇ ਉਹਦੀ।
ਇਹ ਪੁੱਤ ਸਾਈਡ ਲੈਣ ਵਾਲੀ ਕਿਹੜੀ ਗੱਲ ਆ, ਲੋਕ ਪੇਕੇ ਹੋਣਾ ਤੇ ਧੀਆਂ ਨੂੰ ਦਾ ਏਦਾਂ ਨੀ ਕਰੀਦਾ ਹੁੰਦਾ, ਨਨਾਣ ਆ ਤੇਰੀ।
ਕਰਨਾ ਕਿਉਂ ਨੀ ਮੰਮੀ, ਜਾਂ ਤੇ ਕੋਈ ਕੰਮ ਕਰ ਲੈ, ਲਾਗੋਂ ਕਰਦੀ ਵੀ ਨੀ ਕੱਖ, ਬੈਠੀ ਰਹਿੰਦੀ ਆ।
ਤੇ ਪੁੱਤ ਕਰਦੀ ਨਹੀਂ ਆ, ਹੁਣ ਤੂੰ ਇੱਥੇ ਇੰਨੀ ਨੇ ਤਾਂ ਤੈਨੂੰ ਹੁੰਦਾ ਮੈਂ ਕੰਮ ਨਾ ਦੱਸ ਦਿਆ ਕਰ। ਤੇਰੀ ਭਰਜਾਈ ਜਿੰਨਾ ਕੁ ਤੈਨੂੰ ਕੰਮ ਦੱਸਦੀ ਆ, ਉਹ ਤੇ ਵੱਧ ਕੰਮ ਕਰਦੀ ਆ, ਅੱਗੇ ਪਿੱਛੇ ਤੁਹਾਡੇ ਫਿਰਦੀ ਆ। ਏਦਾਂ ਨੀ ਕਰੀਦਾ ਹੁੰਦਾ, ਨਨਾਣ ਆ, ਧੀਆਂ ਕੇ ਧੀਆਂ ਦੇ ਪੇਕੇ ਹੀ ਆਉਣਾ ਹੁੰਦਾ ਵਾ।
ਮੰਮੀ ਮੈਨੂੰ ਤਾਂ ਤੁਹਾਡੀ ਨੀ ਸਮਝ ਲੱਗਦੀ, ਤੁਸੀਂ ਮੇਰਾ ਦੁੱਖ ਸੁਣਨਾ ਕਿ ਜਾਂ ਤੁਸੀਂ ਮੈਨੂੰ ਆਪਣੀ ਹੀ ਸੁਣਾਉਣੀ ਹੈ?
ਨਹੀਂ ਪੁੱਤ, ਮੈਂ ਤੇ ਤੇਰਾ ਦੁੱਖ ਸੁਣਨ ਲਈ ਫੋਨ ਕੀਤਾ ਵਾ। ਤੇ ਫਿਰ ਕੀ ਗਿਆ ਉਹਦੀ ਸਕੀ ਮਾਂ ਨੀ ਹੈ ਤੇ ਤੇਰਾ ਥੋੜੀ ਕੋਈ ਭਰਾ, ਉਹ ਕਰਦੀ ਤੇ ਕਰੀ ਜਾਏ ਸੱਸ ਤੇਰੀ, ਉਹਨੂੰ ਤੇ ਕੋਈ ਹੋਊਗਾ ਉਹਦੇ ਨਾਲ। ਤੇ ਤੇਰਾ ਪਤਾ ਪੁੱਤ ਕਦੇ ਲੋਕੀ ਖਾਣੀ ਤੇਰੀ।
ਉਹ ਵੀ ਮੰਮੀ ਲਵਪ੍ਰੀਤ ਵੀ ਹੁਣ ਚੱਲ ਗਈ, ਉਹ ਮਾਸੀ ਕੋ ਕਹਿੰਦੀ ਮੈਂ ਨੀ ਰਹਿਣਾ ਹੈਗਾ ਜਿੰਨੇ ਚਿਰ ਇਹ ਇੱਥੇ ਰਹੀ ਤੇ ਇਹਦਾ ਸਤਾਉਂਦੀ ਬੜਾ ਵਾ ਕੁੜੀ ਇਹਦੀ ਤੇ।
ਤੇ ਪੁੱਤ ਨਿਆਣੇ ਸਤਾਉਂਦੇ ਹੀ ਹੁੰਦੇ ਆ।
ਮੇਰਾ ਤੇ ਆਪਣਾ ਜੀਅ ਕਰਨ ਡਿਆ ਮੈਂ ਆ ਜਾ ਚਾਰ ਦਿਨ ਇੱਥੇ।
ਨਾ ਪੁੱਤ, ਇਹ ਗਲਤੀ ਨੀ ਕਰਨੀ। ਉਹ ਆਈ ਆ ਪਿਆਰ ਨਾਲ ਆਈ ਤੁਹਾਡੇ ਤੋਂ ਹੈ ਚਾਰ ਦਿਨ ਰਹਿਣ ਛੁੱਟੀਆਂ ਪਈਆਂ ਤੇ ਤੂੰ ਗਾੜੀ ਇੱਥੇ ਕੋਈ ਨੀ, ਤੂੰ ਆ ਗਈ ਤੇ ਚੱਲ ਜੂਗੀ। ਤੇ ਮੇਰਾ ਮੇਰਾ ਪੁੱਤ ਏਦਾਂ ਨੀ ਕਰੀਦਾ, ਤੂੰ ਨਾ ਉਹਦੇ ਮੱਥੇ ਵੱਟ ਪਾ, ਸੱਸ ਤੇਰੀ ਪਾਉਂਦੀ ਤੇ ਪਾਉਣ ਦੇ, ਉਹਨੂੰ ਤੇ ਕੋਈ ਹੋਊਗਾ, ਉਹ ਨੀ ਤੇ ਨਹੀਂ ਕਿੱਦਾਂ ਜਾਈ। ਤੇ ਕੋਈ ਨੀ ਪੁੱਤ, ਤੂੰ ਲਾ ਕੇ ਰੱਖੀ ਦੀ ਹੁੰਦੀ ਨਨਾਣਾਂ ਨੇ ਪੇਕੇ ਹੀ ਆਉਣਾ ਹੁੰਦਾ ਵਾ। ਕੋਈ ਨੀ ਪੁੱਤ, ਕਿੰਨੀ ਕੁ ਆਸ ਤੁਹਾਡੇ ਤੋਂ ਤੇ ਆਈ ਹੈ। ਤੈਨੂੰ ਕਰੀਦਾ ਤੇ ਹੁਣ ਵੇਖ ਤੇ ਕਿ ਤੂੰ ਏਦਾਂ ਵੇਖ ਕੇ ਕਰੇਂਗੀ ਤੇ ਮੈਂ ਤੁਸੀਂ ਸੱਚ ਤਾਂ ਆਸ ਕਰ ਲਓਗੇ ਆਪਣੇ ਪੇਕਿਆਂ ਤੋਂ ਹੈਂ। ਤੇਰੀ ਭਰਜਾਈ ਨੂੰ ਪਤਾ ਲੱਗੂਗਾ ਕਿ ਉਹਨੇ ਕਹਿਣਾ ਕਿ ਉਹ ਤੇ ਆਪਣੇ ਨਨਾਣ ਨੂੰ ਚੰਗਾ ਨੀ ਸਮਝਦੀ।
ਤੇ ਇਹ ਪੁੱਤ ਕਰੀਦਾ ਹੁੰਦਾ, ਨਨਾਣਾਂ ਦੀ ਇੱਜ਼ਤ ਕਰੀਦੀ ਹੁੰਦੀ ਹੈ, ਪੱਕੀ ਕਰੀਦੀ ਹੈ। ਧੀਆਂ ਦਾ ਧੀਆਂ ਦੀ ਸੇਵਾ ਕੀਤਾ ਚੰਨ ਲੱਗਦਾ। ਕੋਈ ਨੀ, ਜਿੱਦਾਂ ਤੂੰ ਇੱਥੇ ਆਉਣੀ, ਤੈਨੂੰ ਆਸ ਵਾ ਕਿ ਮੈਂ ਆਪਣੇ ਪੇਕੇ ਚੱਲੀ ਆ, ਤੇ ਉਹਨੂੰ ਵੀ ਆਸ ਵਾ ਕਿ ਮੈਂ ਵੀ ਆਪਣੇ ਪੇਕੇ ਚੱਲੀ ਆ। ਚਾਅ ਨਾਲ ਆਈ ਅਗਲੀ, ਜਾਣਾ ਲੈ ਕੇ ਆਈ, ਉੱਥੇ ਨੀ ਵੱਟ ਪਾਈਦਾ। ਕੋਈ ਨੀ, ਉਹਨੇ ਤੇ ਨਹੀਂ ਢਿੱਲੋਂ ਜਾਈ ਤੇਰੀ ਸੱਸ ਨੇ, ਉਹਨੇ ਤੇ ਆਪਣਾ ਦਾ ਕਰਨਾ ਵਾ। ਤੇ ਉਹਨਾਂ ਨੂੰ ਕਰਨ ਦੇ ਕਰਦੇ ਸ਼ਰੀਕੇ ਤੇ, ਤੂੰ ਨੀ ਮੇਰੀ ਧੀ ਏਦਾਂ ਕਰਨਾ।
ਚੱਲ ਚੰਗਾ ਮੰਮੀ, ਬਾਅਦ ਚ ਕਰਾਂਗੇ ਫੋਨ।
ਇਹ ਸੋ ਤੇ ਮੇਰੀ ਧੀ ਸਿਆਣੀ ਬਣ, ਕੋਈ ਨੀ ਕਰੀਦਾ।
ਆਹੋ, ਕੋਈ ਗੱਲ ਨੀ। ਕੋਈ ਨੀ, ਚੱਲ ਮੈਂ ਬਾਅਦ ਚ ਕਰਾਂਗੀ ਫਿਰ।
ਹਾਂ, ਚੰਗਾ।